ਦਿਨ ਦੀ ਸ਼ੁਰੂਆਤ ਲੱਗੀ ਆ ਹੁਣ ਹੈਰੀ ਤੋਂ, ਤੇ ਹੈਰੀ ਨੇ ਹੁਣ ਸਕੂਲ ਦੀ ਤਿਆਰੀ ਫੜ ਲਈ ਆ। ਆਹ ਦੇਖੋ ਲੈ, ਇਹ ਵੀ ਨਾਲ ਹੀ ਉੱਠ ਖੜੋਂਦੀ ਆ। ਦੇ ਦੇ। ਹੈਰੀ, ਅੱਜ ਕੋਈ ਟੈਸਟ ਵੀ ਆ?
ਕਿਹਦਾ? ਨਾ।
ਸਕੂਲੇ ਟੈਸਟ ਨਹੀਂਗਾ ਕੋਈ? ਇੱਧਰ ਨੂੰ ਮੂੰਹ ਕਰਤਾ। ਅੱਛਾ, ਦੇਖਣੇ ਆ ਤੇਰੇ ਕਿੰਨੇ ਨੰਬਰ ਆਉਂਦੇ ਆ।
ਨੰਬਰ ਕਿੱਥੋਂ ਆਉਣੇ ਆ?
ਤੇ ਫੇਰ ਕੀ ਆਉਣਾ ਤੈਨੂੰ, ਮਨੀ ਆਰਡਰ?
ਵਧੀਆ ਨੰਬਰ ਆਉਣੇ ਆ।
ਮਾਣੋ ਆਇਆ, ਇੱਥੇ ਬਹਿ ਜਾ ਤੂੰ। ਦੇਖ, ਦੇਖ, ਦੇਖ ਕੀ ਕਰਦੀ ਇਹ ਭਿੰਡੀ ਜਿਹੀ। ਇਹਦੇ ਖਿਡੌਣੇ ਹੀ ਹੋਰ।
ਮੈਂ ਚੱਲਦਾ ਮੈਂ ਸਕੂਲੇ।
ਠੀਕ।
ਟਾਈਮ ਬਹੁਤ ਹੋ ਗਿਆ, 8 ਵੱਜ ਗਏ।
ਆਹੋ, 8 ਵੱਜ ਗਏ ਆ। ਸਕੂਲੇ ਚੱਲੋ ਹੁਣ।
ਚਲੋ ਓਕੇ ਬਾਏ, ਅੱਜ ਦਾ ਵਲੌਗ ਇੱਥੇ ਖਤਮ ਹੁੰਦਾ।
ਅੱਛਾ, ਸਹੀ ਆ। ਅੰਦਰ ਮੰਮੀ ਹੁਣੀ ਵੀ ਸੁੱਤੇ ਆ, ਪਾਪਾ ਵੀ ਉੱਠੇ ਆ ਹਲੇ। ਪਾਪੇ ਨੂੰ ਚਾਹ ਫੜਾਤੀ ਆ। ਇੱਧਰ ਹਲੇ ਸੁੱਤੇ ਪਏ ਆ, ਇਹਨਾਂ ਨੇ ਦਵਾਈ ਖਾਧੀ ਹੁੰਦੀ ਆ, ਫਿਰ ਲੇਟ ਹੀ ਉੱਠਦੇ ਹੁੰਦੇ ਆ। ਇਹ ਰਿਹਾ ਮੇਰਾ ਨਾਸ਼ਤਾ। ਮੈਂ ਹਮੇਸ਼ਾ ਬੇਹੀ ਰੋਟੀ ਖਾ ਕੇ ਖੁਸ਼ ਹਾਂ। ਬੇਹੀ ਰੋਟੀ ਗਰਮ ਕਰਕੇ ਉੱਤੇ ਲੂਣ ਪਾ ਲੈਣਾ, ਨਾਲ ਚਾਹ। ਉੱਠ ਜਾ, ਉੱਠ ਜਾ, ਸਵੇਰਾ ਹੋ ਗਿਆ। ਹਲੇ ਵੀ ਸਿਰ ਹੀ ਹਿੱਲਣਾ। ਇੰਨੀ ਨੇਸਤੀ ਪਾਈ ਆ, ਅੱਜ ਸੰਗਰਾਂਦ ਆ, ਪਤਾ ਤੁਹਾਨੂੰ? ਇੱਧਰ ਇਹ ਪਈ ਆ, ਪਏ ਆ, ਇੱਧਰ ਉਹ ਪਈ ਮੈਂ ਲੈ। ਤੈਨੂੰ ਮੈਂ ਥੱਲੇ ਦਹੀਂ ਪਾ ਕੇ ਆਈ ਕੌਲੀ 'ਚ, ਤੂੰ ਖਾਣਾ ਨਹੀਂ? ਕਦੀ ਤੈਨੂੰ ਬਿਸਕੁਟ ਚਾਹੀਦੇ, ਕਦੀ ਤੈਨੂੰ ਕੁਛ, ਤੇ ਫੇਰ ਮੁੜ ਕੇ ਤੈਨੂੰ ਅਸੀਂ ਉੱਥੇ ਹਸਪਤਾਲਾਂ 'ਚ ਲੈ ਕੇ ਤੁਰੇ ਫਿਰੀਏ। ਤੈਨੂੰ ਸਮਝ ਨਹੀਂ ਲੱਗਦੀ, ਇੱਕ ਵਾਰ ਜੇ ਤੈਨੂੰ ਚੀਜ਼ ਪਾਈ ਦੀ ਉਹ ਖਾ। ਮੈਂ ਕੁੱਟਣੀ ਬੜੀ ਆ। ਜਾ ਸੌਂ ਜਾ ਫੇਰ ਹੁਣ, ਸੌਂ ਜਾ, ਪੈ ਜਾ। ਉਹਨੇ ਨਹੀਂ ਉੱਠਣਾ ਹਲੇ। ਉੱਠੂ? ਉਧਰ ਦੇਖਦੀ। ਚੱਲ ਭਿੰਦੇ ਨੂੰ ਠਾਲ ਫੇ। ਭਿੰਦੇ ਨੂੰ ਕਹਿ ਉੱਠ ਚੱਲ। ਦੇਖੀ, ਉੱਠਦਾ? ਮੈਂ ਕਿਹਾ ਤਾਂ ਉੱਠ ਹੀ ਗਿਆ। ਇਹ ਸਾਡੀ ਮਾਣੋ, ਮਾਣੋ ਪਿੰਡੀ ਆ, ਇਹ ਮਾਣੋ ਪਿੰਡੀ ਆ, ਇਹ ਮਾਣੋ ਪਿੰਡੀ ਆ। ਉੱਠੋ, ਉੱਠੋ, ਚਾਹ ਪਾਣੀ ਪੀਓ। ਆ ਜਾ ਮੇਰੀ ਭੁੰਡੀ, ਕੀ ਕਰਦੀ ਸੀ? ਮੇਰੀ ਭੁੰਡੀ ਕੀ ਕਰਦੀ ਸੀ? ਇੱਧਰ ਬੂਬੂ ਕਰ, ਚੱਲ। ਇੱਧਰ, ਇੱਧਰ। ਏਦਾਂ ਬਹਿਣ ਦਾ ਕੀ ਫਾਇਦਾ? ਕੰਮ ਕਰਕੇ ਆਈ ਆ। ਤੂੰ ਕਿ ਮੈਂ ਵਿਹਲੀ, ਖਾ ਲਿਆ, ਪੀ ਲਿਆ ਤੇ ਡੈਸ਼ ਕਰ ਲਈ। ਐ ਮਾਣੋ, ਇਹ ਮਾਣੋ, ਇਹ ਮੇਰੀ ਬੈਲਾ ਆ। ਅਸੀਂ ਉੱਦਾਂ ਇਹਦਾ ਨਾਂ ਬੈਲਾ ਆ। ਅਸੀਂ ਇਹਨੂੰ ਉੱਦਾਂ ਜਿਹੜੀ ਮਰਜ਼ੀ ਨਾਂ ਨਾਲ ਕਾਕੇ।
ਇਹ ਉਦੋਂ ਹੀ ਹਾਜ਼ਰ ਜਵਾਬ ਹੋ ਜਾਂਦੀ ਆ। ਹੁਣ ਤੂੰ ਠੀਕ ਆ? ਦੱਸ ਦੇ ਸਾਰਿਆਂ ਨੂੰ। ਤੂੰ ਕਹਿ ਮੈਂ ਬਾਹਰ ਸੀਗੀ, ਹੈ ਨਾ? ਮੈਂ ਬਾਹਰ ਸੀ, ਤੂੰ ਕਹਿ। ਹੁਣ ਮੈਂ ਠੀਕ ਆ, ਹੁਣ ਮੈਂ ਨੋਤੀਆਂ ਖਾਨੀ ਆ, ਹੁਣ ਮੈਂ ਦਹੀਂ ਨਹੀਂ ਖਾਂਦੀ, ਪਰ ਦਹੀਂ ਖਾਣ ਤੋਂ ਮੈਨੂੰ ਬਹੁਤ ਨਫ਼ਰਤ ਆ, ਤੂੰ ਕਹਿ ਦੁੱਧ ਤੋਂ ਵੀ ਬਹੁਤ ਡਰ ਲੱਗਦਾ ਆ। ਚਾਹ ਪਾਣੀ ਲਿਆ ਮੈਂ ਛਕ, ਤੇ ਹੁਣ ਇਹ ਵੀ ਉੱਠ ਗਏ ਆ। ਝਾੜੂ, ਪੋਚਾ, ਭਾਂਡੇ, ਸਾਰਾ ਕੰਮ ਮੈਂ ਨਿਬੇੜ ਲਿਆ ਆ। ਤੇ ਬਸ ਇੱਕ ਟੈਨਸ਼ਨ ਹੁਣ ਮੈਨੂੰ ਖਾਈ ਜਾਂਦੀ ਆ, ਜਿਹੜੀ ਕਿ ਸਾਰੀਆਂ ਬੁੜੀਆਂ ਨੂੰ, ਜਨਾਨੀਆਂ ਨੂੰ, ਕੁੜੀਆਂ ਨੂੰ ਹੁੰਦੀ ਆ। ਉਹ ਕਿਹੜੀ ਟੈਨਸ਼ਨ ਆ? ਤੁਹਾਨੂੰ ਪਤਾ ਹੀ ਆ ਕੀ ਟੈਨਸ਼ਨ ਆ। ਜੇ ਗੱਲ ਕਰੀਏ, ਜਿਹੜਾ ਹੁਣ ਸਮਝਦਾ ਇਸ ਗੱਲ ਨੂੰ, ਜਿਹੜਾ ਹੁਣ ਕੰਮ ਕਰਦਾ ਆ ਘਰ ਦੇ ਵਿੱਚ, ਉਹਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਮੈਂ ਕੀ ਕਹਿਣਾ ਚਾਹੁੰਦੀ ਆ, ਵੀ ਕਿਹੜੀ ਟੈਨਸ਼ਨ ਆ ਜਿਹੜੀ ਜਨਾਨੀ ਨੂੰ ਹਰ ਟਾਈਮ ਹੀ ਖਾਂਦੀ ਆ। ਪਤਾ ਲੱਗਾ ਕਿਹੜੀ? ਅੱਜ ਕੀ ਬਣਾਈਏ? ਕੀ ਬਣਾਵੇ ਬੰਦਾ? ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕੀ ਬਣਾਵਾਂ ਮੈਂ। ਜੇ ਤਾਂ ਮੈਂ ਦਾਲ ਬਣਾਵਾਂ, ਫਿਰ ਕਿਸੇ ਦਾ ਮੂੰਹ ਉੱਧਰ ਨੂੰ, ਕਿਸੇ ਦਾ ਮੂੰਹ ਉੱਧਰ ਨੂੰ, ਆਹ ਕੀ ਬਣਾ ਲਿਆ ਅੱਜ, ਅਸੀਂ ਨਹੀਂ ਆਹ ਖਾਣੀ, ਫਲਾਣੇ ਨੇ, ਮੈਂ ਨਹੀਂ ਆਹ ਖਾਣੀ, ਆਹ ਕੀ ਬਣਾਇਆ, ਮੂੰਗੀ ਦੀ ਦਾਲ, ਇਹ ਕਿਹੜੀ ਦਾਲ ਹੁੰਦੀ, ਮੋਠਾਂ ਦਾਲ, ਇਹ ਕਿਹੜੀ ਦਾਲ ਹੁੰਦੀ ਆ, ਅੱਛਾ ਇਹ ਦਾਲਾਂ ਨਹੀਂ ਖਾਣੀਆਂ, ਹਨਾ। ਫੇਰ ਜੇ ਅਸੀਂ ਸਬਜ਼ੀ ਬਣਾ ਲਈਏ ਕੋਈ, ਲੈ ਇਹ ਤਾਂ ਸਾਡੇ ਗਲ ਚੋਂ ਨਹੀਂ ਲੰਘਦੀ ਗਾਂਹ, ਸੁੱਕੀਆਂ ਸਬਜ਼ੀਆਂ, ਹੈਂ। ਫੇਰ ਕਿਸੇ ਨੂੰ ਕਰਾਰੀ ਸਬਜ਼ੀ ਚਾਹੀਦੀ ਆ, ਕਿਸੇ ਨੂੰ ਹਾਏ ਹਾਏ ਇੰਨੀਆਂ ਮਿਰਚਾਂ ਪਾਤੀਆਂ। ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਕਰਾਂ ਕੀ। ਕਈ ਵਾਰੀ ਮੈਂ ਕਹਿੰਦੀ ਹੁੰਦੀ ਆ ਵੀ ਜਿੱਥੇ ਕੰਮ ਵੰਡ ਹੋ ਜਾਂਦਾ ਨਾ, ਜਿੱਦਾਂ ਮਤਲਬ ਇੱਕ ਦਿਨ ਹੋਵੇ ਵੀ ਬੰਦੇ ਨੂੰ ਵੀ ਦਾਲ ਸਬਜ਼ੀ ਬਣਾਉਣੀ ਚਾਹੀਦੀ ਆ ਬਈ, ਹੈ ਨਾ, ਥੋੜ੍ਹਾ ਜਿਹਾ ਬੰਦੇ ਦਾ ਮਾਈਂਡ ਰਿਲੈਕਸ ਰਹਿੰਦਾ ਆ, ਸਪੈਸ਼ਲੀ ਘਰ ਵਾਲੀ ਦਾ, ਬਈ ਅੱਜ ਮੈਨੂੰ ਕੋਈ ਟੈਨਸ਼ਨ ਨਹੀਂ, ਅੱਜ ਮੈਂ ਕੀ ਬਣਾਉਣਾ, ਬਸ ਅੱਜ ਤਾਂ ਜਾ ਕੇ ਰੋਟੀਆਂ ਪਕਾਉਣੀਆਂ, ਸਬਜ਼ੀ ਬਣੀ ਹੋਈ ਆ ਤੇ ਖਾ ਲੈਣੀ ਆਪਾਂ, ਹਨਾ, ਜੋ ਮਰਜ਼ੀ ਬਣਾ। ਇੱਕ ਗੱਲ ਹੋਰ ਨੋਟ ਕਰਿਓ ਵੀ ਜਦੋਂ, ਹਨਾ, ਕੁਛ ਵੀ ਬਣਿਆ ਹੋਵੇ, ਸਪੈਸ਼ਲੀ ਕੋਈ ਵੀ ਚੀਜ਼ ਬਣੀ ਆ, ਲਾ ਲਓ, ਆਪਾਂ ਜਨਾਨੀਆਂ ਨੂੰ ਇਹ ਹੁੰਦਾ ਆ ਵੀ ਜੋ ਬਣਿਆ ਆ ਜਾਂ ਜੋ ਕਿਤੇ ਮੇਲੇ ਤੋਂ ਆ ਗਿਆ ਜਾਂ ਕਿਸੇ ਭੋਗ ਤੋਂ ਲੰਗਰ ਆ ਗਿਆ, ਆਪਾਂ ਉਹ ਭਾਵੇਂ ਇੱਕ ਦਿਨ ਦੋ ਦਿਨ ਚਲਾ ਲੈਣਾ ਵਧੀਆ ਤਰੀਕੇ ਨਾਲ, ਮਤਲਬ ਰੋਟੀ ਖਾ ਲੈਣੀ ਆ। ਬੰਦਿਆਂ ਨੂੰ ਅੱਛਾ ਉੱਥੇ ਲੰਗਰ, ਘਰੇ ਵੀ ਇੱਕ ਵਾਰੀ ਖਾ ਲਿਆ, ਇੱਕ ਵਾਰੀ ਵੀ ਨਹੀਂ ਕਈ ਵਾਰ ਤਾਂ ਖਾਂਦੇ। ਹੈਰੀ ਤੇ ਸਾਡਾ ਇੰਨਾ ਬੈੜਾ ਹਨਾ, ਇਹਨੂੰ ਚਾਹੀਦੀ ਹੁੰਦੀ ਹੈ ਫਰੈਸ਼ ਜੀ। ਇਹਨੇ ਜਦੋਂ ਹੁਣ ਸਵੇਰ ਨੂੰ ਗਿਆ, ਹੁਣ ਅੱਜ ਸਕੂਲ ਜਾਂਦਾ ਜਦੋਂ, ਹਮੇਸ਼ਾ ਸਕੂਲੇ ਮੈਂ ਇਹਨੂੰ ਕਦੀ ਵੀ ਖਾਲੀ ਪੇਟ ਨਹੀਂ ਭੇਜਦੀ। ਜਾਂ ਮੈਂ ਇਹਨੂੰ ਬ੍ਰੈਡ ਦੇ, ਮਤਲਬ ਬ੍ਰੈਡ ਬਣਾ ਦੇਣੇ ਆ, ਬਈ ਬ੍ਰੈਡ ਗਰਮ ਕਰਕੇ ਚਾਹ ਨਾਲ ਦੇ ਦੇਣੇ ਆ, ਜਾਂ ਫਿਰ ਮੈਂ ਇਹਨੂੰ ਪਰੌਂਠੀ ਚਾਹ ਦੇ ਨਾਲ ਜ਼ਰੂਰ ਦੇਣੀ ਆ ਖਾਣ ਨੂੰ, ਬਈ ਉੱਥੇ ਬੱਚੇ ਨੂੰ ਭੁੱਖ ਨਾ ਲੱਗੇ। ਇਹ ਤੁਸੀਂ ਵੀ ਹਮੇਸ਼ਾ ਇੱਦਾਂ ਹੀ ਕਰਿਆ ਕਰੋ, ਬੱਚੇ ਨੂੰ ਕੁਛ ਨਾ ਕੁਛ ਖਿਲਾ ਕੇ ਤੋਰਿਆ ਕਰੋ। ਕਈ ਕਈ ਬੱਚੇ ਇੱਦਾਂ ਦੇ ਹੁੰਦੇ ਜਿਹੜੇ ਮਾਪੇ ਭੁੱਖੇ ਭੇਜ ਦਿੰਦੇ ਤੇ ਮੁੜ ਕੇ ਉੱਥੇ ਚੱਕਰ ਖਾ ਖਾ ਡਿੱਗਦੇ। ਸਪੈਸ਼ਲੀ ਕੁੜੀਆਂ ਬਹੁਤ ਜ਼ਿਆਦਾ ਘੱਟ ਖਾਂਦੀਆਂ, ਬਹੁਤ ਘੱਟ, ਮਤਲਬ ਸਵੇਰ ਨੂੰ ਸਕੂਲੇ ਜਾਣ ਲੱਗੇ ਖਾਣਗੀਆਂ ਤੇ ਫਿਰ ਮੁੜ ਕੇ ਉੱਥੇ ਜਾ ਕੇ ਤੇ ਉਹ ਚੱਕਰ ਖਾਂਦੀਆਂ ਹੁੰਦੀਆਂ ਆ। ਤੇ ਰਹੀ ਗੱਲ ਇੱਕ ਹੋਰ, ਅੱਜ ਹੈਗੀ ਆ ਸੰਗਰਾਂਦ ਤੇ ਸਾਰਿਆਂ ਨੂੰ ਸਾਉਣ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ, ਵੀ ਸਾਰਿਆਂ ਦੇ ਸਾਉਣ ਮਹੀਨਾ ਵਧੀਆ ਚੜ੍ਹੇ। ਤੇ ਹੁਣ ਮੀਂਹ ਤੇ ਪਹਿਲਾਂ ਪਿਛਲੇ ਮਹੀਨੇ ਵੀ ਬਹੁਤ ਜ਼ਿਆਦਾ ਮੀਂਹ ਪਏ, ਤੁਹਾਨੂੰ ਪਤਾ ਹੀ ਆ ਵੀ ਹੈ ਨਾ, ਕਿੰਨੇ ਟਾਈਮ ਦੇ ਮੀਂਹ ਪੈਣ ਡਏ ਆ। ਸਾਡੇ ਤੇ ਇੱਥੇ ਬਹੁਤ ਪੈਂਦਾ ਪਿਆ ਮੀਂਹ, ਬਾਕੀ ਪਤਾ ਨਹੀਂ ਤੁਹਾਡੇ ਇੱਥੇ ਏਰੀਏ 'ਚ ਕਿੱਦਾਂ ਆ। ਤੇ ਸਾਡੇ ਇੰਨਾ ਮੀਂਹ ਪਿਆ ਆ ਤੇ ਸਾਡੇ ਪਿੰਡ ਇੱਥੇ ਮੇਲਾ ਸੀਗਾ ਤੇ ਉੱਥੇ ਬੇੜੇ ਤਾਰਨ ਜਾਂਦੇ ਆ। ਇੰਨੇ ਮੀਂਹ ਪਏ ਆ ਵੀ ਉਹ ਬੇੜੇ ਨਹੀਂ ਤਾਰਨ ਗਏ, ਉਹਨਾਂ ਨੇ ਗਾਂਹ ਦੀ ਸੇਵਾ ਲੈ ਲਈ ਆ, ਕਿਉਂਕਿ ਉੱਥੇ ਇੰਨਾ ਪਾਣੀ ਦਾ ਮਤਲਬ ਚੜ੍ਹ ਗਿਆ ਆ ਤਾਂਹ ਨੂੰ ਬਈ ਡਰ ਲੱਗਦਾ ਆ, ਜਿਹੜੀ ਗੱਲ ਆ, ਹੈ ਨਾ, ਹੁੰਦਾ ਆ, ਇਹ ਵੀ ਬਹੁਤ ਫਰਕ ਪੈਂਦਾ ਆ। ਤੇ ਸਾਉਣ ਮਹੀਨੇ ਨੇ ਪਹਿਲਾਂ ਹੀ ਆਉਂਦੇ ਨੇ ਮੀਂਹ ਪੈਣਾ, ਸਾਡੇ ਬਾਹਰ ਕਿਣਮਣ ਕਿਣਮਣ ਸ਼ੁਰੂ ਹੋ ਗਈ ਆ, ਪਹਿਲਾਂ ਹੀ ਸ਼ੁਰੂ ਕਰ ਲਿਆ ਆ, ਪਹਿਲਾਂ ਹੀ ਨੱਪ ਲਿਆ ਮਹੀਨਾ। ਸਾਉਣ ਮਹੀਨੇ ਨੇ ਆਪਣਾ ਦਿਨ ਮਤਲਬ ਦਿਖਾ ਦਿੱਤਾ ਆ ਵੀ ਮੈਂ ਅੱਜ ਸ਼ੁਰੂ ਹੋ ਗਿਆ ਆ, ਹੈ ਨਾ। ਅੱਜ ਦਾ ਵਲੌਗ ਜਿਹੜਾ ਆ ਨਾ, ਇਹ ਮੈਂ ਆਪ ਹੀ ਗੱਲਾਂ ਗੁੱਲਾਂ ਕਰਕੇ ਸਪੈਸ਼ਲੀ ਬਣਾਉਣਾ ਆ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਸਾਡੇ ਵਲੌਗ ਨੂੰ ਆਪਣੇ, ਮੇਬੀ ਅੱਜ ਪੰਜਵਾਂ ਦਿਨ ਆ ਸ਼ਾਇਦ ਹੋ ਗਿਆ, ਪੰਜਵਾਂ ਦਿਨ ਹੋ ਗਿਆ ਜਿਸ ਦਿਨ ਦੀ ਮਾਣੋ ਬਿਮਾਰ ਹੋਈ ਸੀਗੀ ਸਾਡੀ ਬੈਲਾ। ਉਹ ਤੋਂ ਬਾਅਦ 'ਚ ਅਸੀਂ ਮਤਲਬ ਬਣਾਇਆ ਨਹੀਂ ਸੀਗਾ, ਕਿਉਂਕਿ ਥੋੜ੍ਹੇ ਜਿਹੇ ਘਰਾਂ ਦੇ ਕੰਮ ਵੀ ਹੁੰਦੇ ਆ, ਘਰਾਂ ਦੇ ਕੰਮ ਵੀ ਕਰਨੇ ਹੁੰਦੇ ਆ, ਬਹੁਤ ਬਹੁਤ ਸਾਰੇ ਕੰਮ ਹੁੰਦੇ ਆ। ਇਹ ਵੀ ਨਹੀਂ ਸੀ ਠੀਕ, ਫਿਰ ਹੈਰੀ ਬਿਮਾਰ ਹੋ ਗਿਆ ਸੀ ਵਿੱਚ, ਜਿੱਦਾਂ ਉਹਦਾ ਆਪਣਾ ਜਿਹੜਾ ਗਲਾ ਸੀਗਾ, ਇਹ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ ਤੇ ਪਹਿਲਾਂ ਸੈੱਟ ਹੋ ਗਿਆ ਸੀ, ਫੇਰ ਹੋ ਗਿਆ ਦੁਬਾਰਾ, ਕਿਉਂਕਿ ਅੱਜ ਕੱਲ੍ਹ ਜਿਹੜਾ ਬਰਸਾਤੀ ਮੌਸਮ ਆ, ਡਰ ਲੱਗਦਾ ਆ ਵੀ ਕੋਈ ਇੱਦਾਂ ਦੀ ਪ੍ਰੋਬਲਮ ਨਾ ਨਿਕਲ ਆਵੇ। ਜਿੱਦਾਂ ਹੁਣ ਪੁਰਾਣੇ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਹ ਕਰੋਨਾ ਕਰੋਨਾ ਜੀ ਇੱਦਾਂ ਦੇ ਬਹੁਤ ਡਰ ਲੱਗਦੇ ਆ, ਹੈ ਨਾ। ਫਿਰ ਇਹਨੂੰ ਬੁਖਾਰ ਵੀ ਹੋ ਗਿਆ ਸੀਗਾ। ਤੇ ਹੋਰ ਜਿਹੜੀਆਂ ਗੱਲਾਂ ਬਾਤਾਂ ਆ, ਬਾਕੀ ਹੁਣ ਸਾਉਣ ਮਹੀਨਾ ਚੜ੍ਹ ਗਿਆ ਤਾਂ ਬਹੁਤ ਵਧੀਆ ਆ ਤੇ ਸਾਰਿਆਂ ਲਈ ਸੋਹਣਾ ਚੜ੍ਹਿਆ ਹੋਵੇ, ਸਾਉਣ ਮਹੀਨਾ ਸੋਹਣਾ ਚੜ੍ਹਿਆ ਹੋਵੇ। ਤੇ ਇਹ ਨਾ ਤੁਸੀਂ ਕਹਿਣਾ ਵੀ ਪਿੱਛੇ ਭਾਜੀ ਨੂੰ ਸੁੱਤੇ ਪਏ ਦਿਖਾਇਆ ਤੁਸੀਂ ਆ, ਹਾਂ, ਤੇ ਤੁਹਾਡੇ ਭਾਜੀ ਜਿਹੜੇ ਆ। ਅੱਛਾ, ਮੈਂ ਇੱਕ ਗੱਲ ਹੋਰ ਸੱਚ, ਕਈਆਂ ਨੇ ਨਾ ਮੈਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਨਾਮ ਲੈਂਦੇ ਆ। ਨਾਮ ਇੱਦਾਂ ਆ, ਪਤਾ ਨਹੀਂ ਸ਼ੁਰੂ ਤੋਂ ਹੀ ਜਿੱਦਾਂ ਹੁਣ ਅਸੀਂ ਜਿੱਦਾਂ ਏ ਜੀ, ਓ ਜੀ, ਉਹਦੇ ਪਾਪਾ, ਉਹਦੇ ਪਾਪਾ, ਪਤਾ ਨਹੀਂ ਸੰਗ ਆ ਜਾਂ ਕਿੱਦਾਂ ਆ ਵੀ ਨਹੀਂ ਕਦੀ ਅਸੀਂ ਇੱਦਾਂ ਕਿਸੇ ਨੂੰ ਕਿਹਾ। ਸੌਰੀ ਆ ਜੇ ਤੁਹਾਨੂੰ ਇੱਦਾਂ ਲੱਗਦਾ ਵੀ ਪਤਾ ਨਹੀਂ ਮੈਂ ਉਹਨਾਂ ਦੀ ਡਿਸਰਿਸਪੈਕਟ ਕਰਦੀ ਆ, ਬਟ ਇਹ ਨਹੀਂ, ਜਿੱਥੇ ਪਿਆਰ ਹੋਵੇ ਉੱਥੇ ਨਾਂ ਵੀ ਲਿਆ ਜਾਂਦਾ ਆ ਆਪਣੇ ਤੋਂ ਵੱਡਿਆਂ ਦੇ। ਜਿੱਦਾਂ ਮਤਲਬ ਕਹਿ ਲਓ ਹੁਣ ਮੰਮੀ ਦਾ ਨਾਮ ਨਹੀਂ ਮੈਂ ਲੈ ਸਕਦੀ, ਆਪਣੇ ਪਾਪੇ ਦਾ ਨਾਮ ਨਹੀਂ ਲੈ ਸਕਦੀ, ਹੈ ਨਾ। ਤੇ ਇੱਕ ਗੱਲ ਹੋਰ ਤੁਸੀਂ ਕਿਹਾ ਵੀ ਮੰਮੀ ਹੁਣੀ ਨਹੀਂ ਵਲੌਗ ਦੇ ਵਿੱਚ ਆਏ ਹੈਗੇ। ਜਦੋਂ ਅਸੀਂ ਵਲੌਗ ਬਣਾਉਂਦੇ ਆ, ਜਾਂ ਤਾਂ ਕਈ ਵਾਰ ਉਹ ਸੁੱਤੇ ਹੁੰਦੇ ਆ, ਪਏ ਹੁੰਦੇ ਆ ਜਿੱਦਾਂ, ਫਿਰ ਅਸੀਂ ਕਹਿਣਾ ਵੀ ਕਿਉਂ ਉਠਾਲਣਾ, ਕਿਉਂਕਿ ਦੇਖੋ ਆਪਣੇ ਬਜ਼ੁਰਗਾਂ ਨੇ ਫੋਨ ਦੇ ਵਿੱਚ ਆਉਣ ਲਈ ਉਹ ਤਾਂ ਕਾਹਲੇ ਰਹਿੰਦੇ ਉੱਦਾਂ ਤਾਂ, ਪਰ ਕਈ ਵਾਰ ਸੁੱਤੇ ਹੁੰਦੇ ਆ ਤਾਂ ਫਿਰ ਅਸੀਂ ਨਹੀਂ ਉਠਾਲੀਦਾ ਹੈਗਾ, ਹੈ ਨਾ। ਤੇ ਫਿਰ ਜ਼ਿਆਦਾਤਰ ਜਾਂ ਤਾਂ ਵਲੌਗ ਬਾਹਰ ਬਣਦਾ ਹੁੰਦਾ ਜਾਂ ਕਿਤੇ ਮੰਮੀ ਜੇ ਕਿਤੇ ਬਾਹਰ ਘੁੰਮਣ ਚਲ ਜਾਂਦੀ ਹੁੰਦੀ ਹੈ ਜਿੱਦਾਂ, ਇੱਕ ਤਾਂ ਉਹਨਾਂ ਦੇ ਗੋਡੇ ਬਹੁਤ ਦੁਖਦੇ ਆ ਤੇ ਗੋਡਿਆਂ ਨੂੰ ਲੈ ਕੇ ਤਾਂ ਅਸੀਂ ਨਾ ਇੱਕ ਉਹ ਹਰੇ ਰੰਗ ਦੀਆਂ ਪੱਟੀਆਂ ਵੀ ਮੰਗਵਾਈਆਂ, ਮੈਂ ਤੁਹਾਨੂੰ ਦਿਖਾਉਂਦੀ ਆ।
ਤੇ ਉਹ ਨਾ ਲਾਈਆਂ ਵੀ ਆ ਥੋੜ੍ਹਾ ਕੁ ਚਿਰ। ਆਹ ਜਿਹੜੀਆਂ, ਇਹ ਨਾ ਖੋਲ੍ਹ ਕੇ ਹਰੇ ਰੰਗ ਦੀ ਹੋ ਜਾਂਦੀ ਆ ਵਿੱਚੋਂ, ਜਿਹਦੀ ਬਹੁਤ ਮਸ਼ਹੂਰੀ ਜਿਹੀ ਚੱਲਦੀ ਆ, ਆਪਣੇ ਫੇਸਬੁੱਕ ਤੇ ਵੀ ਬੜੀ ਮਸ਼ਹੂਰੀ ਚੱਲਦੀ ਆ। ਤੇ ਪਤਾ ਨਹੀਂ ਹੁਣ ਇਹਦਾ ਰਿਜ਼ਲਟ, ਉਹਨਾਂ ਦੇ ਨਾ ਜਲਨ ਜਲਨ ਹੁੰਦੀ ਆ ਤਾਂ ਮਾੜਾ ਮੋਟਾ ਹੀ ਆ, ਪਰ ਅਸੀਂ ਟੈਸਟ ਕਰਵਾਏ ਸੀ, ਉਹਨਾਂ ਦਾ ਇੱਕ ਗੋਡਾ ਜਿਹੜਾ ਹੈ ਨਾ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ। ਬਾਕੀ ਘਰ ਦਾ ਬਜਟ ਵੀ ਹੁੰਦਾ ਆ, ਹੁਣ ਉਹ ਚੇਂਜ ਕਰਨ ਦੀ ਸਿਸਟਮ ਆ ਜਾਂਦਾ ਹੁੰਦਾ ਕਈ ਵਾਰੀ, ਹੈ ਨਾ। ਤੇ ਅਸੀਂ ਚਾਹੁੰਦੇ ਆ ਵੀ ਚੱਲ ਇੱਦਾਂ ਹੀ ਦਵਾਈਆਂ ਦਵੂਈਆਂ ਨਾਲ ਮਾਲਸ਼ ਮੂਲਸ਼ ਕਰਕੇ ਵੀ ਜੇ ਉਹਨਾਂ ਦੀ ਸੈਟਿੰਗ ਆਉਂਦੀ ਬੰਦਾ, ਕਿਉਂਕਿ ਦੇਖੋ ਇਹ ਜਿਹੜੀ ਉਮਰ ਹੁੰਦੀ ਨਾ, ਮੈਂ ਕਹਿੰਦੀ ਦੁੱਖ ਸਾਰਿਆਂ ਨੂੰ ਹੀ ਆਉਣੇ ਆ। ਐਂਡਲੀ ਉਮਰ ਦੇ ਵਿੱਚ ਦੁੱਖ ਸਾਰਿਆਂ ਨੂੰ ਹੀ ਆਉਣੇ ਆ, ਤੇ ਪਰ ਬਾਬਾ ਹੈ ਨਾ ਚੱਲਦਾ ਫਿਰਦਾ ਰੱਖੇ, ਚੱਲਦਾ ਫਿਰਦਾ ਰੱਖੇ। ਹੁਣ ਸਾਡੇ ਪਾਪਾ ਜੀ ਆ, ਜਿਹੜੇ ਮੇਰੇ ਸਹੁਰਾ ਸਾਹਿਬ ਆ, ਤੇ ਉਹ ਜਿੱਦਾਂ ਹੈ ਨਾ ਬੈੱਡ ਤੇ ਪਏ ਆ, ਪਰ ਉਹਨਾਂ ਦੀ ਸੁਰਤੀ ਵੀ ਬਹੁਤ ਵਧੀਆ ਆ, ਗੱਲ ਕਰਨ ਦਾ ਤਰੀਕਾ ਸਾਰਾ ਕੁਛ ਬਹੁਤ ਵਧੀਆ ਆ। ਇੱਕ ਵਾਰੀ ਦੀ ਨਾ ਮੈਂ ਤੁਹਾਨੂੰ ਗੱਲ ਦੱਸਦੀ ਆ, ਇਮੋਸ਼ਨਲੀ ਆ ਇਸ ਚੀਜ਼ ਨੂੰ, ਹੈ ਨਾ। ਮੈਂ ਕਈ ਵਾਰੀ ਬਹੁਤ ਜਿੱਦਾਂ ਮਨ ਦੇ ਵਿੱਚ ਹਾਈ ਸੋਚਦੀ ਵੀ ਬੰਦਾ ਕਿੰਨਾ ਆਪਣੇ ਆਪ ਨੂੰ ਲੈ ਕੇ ਬੰਦਾ ਕਿੱਥੇ ਤੱਕ ਜਾ ਸਕਦਾ, ਹੈ ਨਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਸੀ ਜਨਵਰੀ 'ਚ, 4 ਕੁ 5 ਜਨਵਰੀ ਦਾ ਸਾਡੇ ਫੰਕਸ਼ਨ ਨਹੀਂ, ਸੌਰੀ, ਨਗਰ ਕੀਰਤਨ ਸੀ ਪਿੰਡ ਦੇ ਵਿੱਚ। ਤੇ ਅਸੀਂ ਤਿਆਰ ਹੋ ਕੇ ਚੱਲੇ ਤੇ ਪਾਪੇ ਨੇ ਮੈਨੂੰ ਆਵਾਜ਼ ਮਾਰੀ। ਮੈਂ ਉਹਨਾਂ ਨੂੰ ਪਾਪਾ ਹੀ ਕਹਿੰਦੀ ਸ਼ੁਰੂ ਤੋਂ ਹੀ, ਪਾਪਾ ਜੀ। ਪਾਪਾ ਜੀ ਕਹਿੰਦੇ, "ਉਰੇ ਆ ਮਨੂ, ਗੱਲ ਸੁਣ।" ਮੈਂ ਕਿਹਾ, "ਹਾਂਜੀ ਡੈਡੀ ਜੀ, ਦੱਸੋ ਪਾਪਾ ਜੀ।" ਕਹਿੰਦੇ, ਹੈ ਨਾ, ਉੱਥੇ ਨਾ ਅਰਦਾਸ ਕਰੀਂ ਜਾ ਕੇ। ਮੈਂ ਕਿਹਾ ਪਤਾ ਨਹੀਂ ਵੀ ਪਾਪਾ ਨੇ ਕਿਹੜੀ ਹੈ ਨਾ। ਕਹਿੰਦਾ ਪਾਪਾ ਕਹਿੰਦੇ ਹੈ ਨਾ ਅਰਦਾਸ ਕਰੀਂ ਜਾ ਕੇ। ਮੈਂ ਕਿਹਾ, ਕੀ ਪਾਪਾ ਜੀ, ਅਰਦਾਸ ਕਿਹੜੀ ਕਰਨੀ, ਮੈਨੂੰ ਦੱਸ ਦਿਓ। ਕਹਿੰਦੇ, ਉਹਨਾਂ ਨੂੰ ਕਹੀਂ ਵੀ ਮੇਰੇ ਹੈ ਨਾ ਪਾਪੇ ਨੂੰ ਹੈ ਨਾ ਛੇਤੀ ਛੇਤੀ ਲੈ ਜਾ। ਤੁਸੀਂ ਸੋਚ ਨਹੀਂ ਸਕਦੇ ਵੀ ਮਤਲਬ ਹੈ ਨਾ ਮੇਰਾ ਇੰਨਾ ਉਸ ਟਾਈਮ ਹੈ ਨਾ ਮਨ ਭਰਿਆ ਵੀ ਕਿੰਨੇ ਕੁ ਤਕਲੀਫ 'ਚ ਹੋਣਗੇ, ਜਿੱਦਾਂ ਬੈੱਡ ਤੇ ਪੈਣਾ ਬਹੁਤ ਔਖਾ ਆ। ਅਸੀਂ ਇਹ ਨਹੀਂ ਗੱਲ ਵੀ ਅਸੀਂ ਉਹਨਾਂ ਨੂੰ ਸਾਂਭਦੇ ਨਹੀਂ ਜਾਂ ਕਿੱਦਾਂ ਵੀ, ਬਹੁਤ ਖੁਸ਼ ਆ ਉਹ, ਪਰ ਉਹ ਆਪ ਹੀ ਹੁਣ ਜਿੱਦਾਂ ਇੱਕ ਹੁੰਦਾ ਨਹੀਂ ਵੀ ਨਹੀਂ, ਮੈਂ ਹੁਣ ਮੈਨੂੰ ਮੇਰਾ ਟਾਈਮ ਹੀ ਨਹੀਂ ਆਉਂਦਾ, ਮੈਂ ਬਸ ਹੁਣ ਮੈਂ ਆਪਣੀ ਉਮਰ ਜੀ ਲਈ। ਮੈਂ ਕਿਹਾ, ਪਾਪਾ ਜੀ, ਇਹ ਨਹੀਂ ਗੱਲ ਹੁੰਦੀ ਹੈਗੀ, ਜਿੰਨੀ ਤੁਸੀਂ ਉਮਰ ਲਿਖਾ ਕੇ ਆਏ ਹੈ ਨਾ, ਉਨੀ ਹੀ ਤੁਹਾਡੀ ਹੋਣੀ ਆ। ਮੈਂ ਕਿਹਾ, ਇੱਥੇ ਅੱਜ ਕੱਲ੍ਹ ਤਾਂ ਇਹ ਨਹੀਂ ਪਤਾ ਕਦੋਂ ਕਿਹਨੇ ਚੱਲ ਜਾਣਾ। ਜਵਾਨ ਜਹਾਨ ਨਿਆਣੇ ਆ, ਮਾਂ ਪਿਓ ਬੈਠੇ ਆ ਜਿਨ੍ਹਾਂ ਦੇ, ਉਹ ਬੱਚੇ ਚੱਲ ਜਾਂਦੇ ਆ। ਇਹ ਕੁਛ ਨਹੀਂ, ਮੈਂ ਕਿਹਾ, ਪਾਪਾ ਜੀ ਪਤਾ, ਜੋ ਰੱਬ ਦਾ ਭਾਣਾ ਹੋਊਗਾ ਅਸੀਂ ਉਹਨੂੰ ਮੰਨਾਂਗੇ ਅਸੀਂ। ਮੈਂ ਕਿਹਾ, ਮੈਂ ਇੱਦਾਂ ਦਾ ਇਹ ਨਹੀਂ ਮੈਂ ਕੰਮ ਕਰਨਾ। ਪਤਾ ਨਹੀਂ ਮੇਰਾ ਹੈ ਨਾ ਬੜਾ ਮਨ ਉੱਦਣ ਉਹ ਗੱਲ ਮੇਰੇ ਹੈ ਨਾ ਜਿੱਦਾਂ ਦਿਲ ਨੂੰ ਬੜੀ ਚੁੱਭੀ ਬੜਾ। ਮੈਂ ਕਿਹਾ, ਹਾਏ ਪਾਪਾ ਜੀ, ਤੁਸੀਂ ਖੁਸ਼ ਨਹੀਂ ਗੇ ਵੀ ਅਸੀਂ ਕਿਹੜਾ ਤੁਹਾਡਾ ਮਤਲਬ ਤੁਹਾਨੂੰ ਕਦੀ ਕੋਈ ਚੀਜ਼ ਨਹੀਂ ਰਹਿਣ ਦਿੱਤੀ, ਦਵਾ ਦਾਰੂ, ਖਾਣ ਪੀਣ, ਜੋ ਦਲੀਆ ਸਾਡੇ ਘਰੇ ਕਦੀ ਨਹੀਂ ਮੁੱਕਿਆ। ਜਦੋਂ ਮਰਜ਼ੀ ਆ ਜਿਓ, ਕੋਈ ਵੀ ਆ ਜਾਵੇ, ਸਾਡੇ ਸਗਲਾ ਭਰਿਆ ਦਲੀਏ ਦਾ ਪਾਪੇ ਲਈ ਹਮੇਸ਼ਾ ਬਣਿਆ ਪਿਆ ਹੋਊ।
ਵੀ ਬਿਮਾਰ ਠਮਾਰ ਬੰਦੇ ਦੇ ਲਈ ਅਸੀਂ ਕਿਹੜੀ ਚੀਜ਼ ਰੱਖ ਸਕਦੇ ਹਾਂ ਨਾ। ਫਰੂਟ ਪਾਪਾ ਖਾ ਨਹੀਂ ਸਕਦੇ ਹੈਗੇ, ਪਾਪਾ ਜੀ ਪਪੀਤਾ ਖਾਂਦੇ ਹੁੰਦੇ ਆ, ਉਹ ਕਦੀ ਕਦੀ ਜਿੱਦਾਂ ਖਾਂਦੇ ਆ, ਉਹ ਉਹਨਾਂ ਦਾ ਜੀਅ ਨਹੀਂ ਕਰਦਾ ਹੁੰਦਾ ਕਈ ਵਾਰੀ ਵੀ, ਜਿੱਦਾਂ ਉਹਨਾਂ ਦਲੀਏ ਨਾਲ ਹੀ ਹੁੰਦਾ ਆ। ਹੁਣ ਜਿੱਦਾਂ ਥੋੜ੍ਹੇ ਦਿਨ ਹੋ ਗਏ ਆ, ਪੇਟ ਬਹੁਤ ਜ਼ਿਆਦਾ ਦਰਦ ਕਰਦਾ ਸੀਗਾ, ਫਿਰ ਅਸੀਂ ਦਲੀਆ ਹੋ ਗਿਆ, ਬ੍ਰੈਡ ਹੋ ਗਏ, ਦੁੱਧ ਦੇ ਨਾਲ ਬਿਸਕੁਟ ਹੋ ਗਏ, ਤੇ ਉੱਦਾਂ ਹੈ ਨਾ ਦਵਾਈ ਲਿਆਂਦੀ ਤੇ ਪਰ ਫਰਕ ਪੈ ਗਿਆ ਆ ਅੱਗੇ ਨਾਲੋਂ। ਤੇ ਇਹ ਜਿਹੜੀ ਉਮਰ ਹੁੰਦੀ ਆ, ਕਿੱਦਾਂ ਹੈ ਨਾ ਬੰਦਾ ਦੇਖ ਲਓ ਆਪਾਂ ਕਿਹੜੀ ਉਮਰ ਦੇ ਵਿੱਚ ਆ, ਆਪਾਂ ਆਪਣੀ ਜ਼ਿੰਦਗੀ ਕਿੱਦਾਂ ਜੀਣੀ ਆ, ਆਪਾਂ ਆਪਣੀਆਂ ਹਰ ਖੁਆਇਸ਼ਾਂ ਵੀ ਪੂਰੀਆਂ ਕਰਨੀਆਂ ਹੈ ਨਾ। ਪਰ ਜਿਹੜੀ ਐਂਡਲੀ ਉਮਰ ਹੁੰਦੀ ਹੈ ਨਾ, ਉਹ ਕਿਸੇ ਨੂੰ ਬੰਦਾ ਫੀਲ ਕਰਕੇ, ਕੋਈ ਕੋਈ ਬੰਦਾ, ਮੈਂ ਸੋਚਦੀ ਵੀ ਕੋਈ ਕੋਈ ਬੰਦਾ ਉਹ ਚੀਜ਼ ਨੂੰ ਫੀਲ ਕਰਦਾ ਆ। ਤੇ ਇੱਕ ਗੱਲ ਹੋਰ, ਇਹ ਜਿਹੜੀ ਉਮਰ ਹੁੰਦੀ ਹੈ ਨਾ, ਇਹ ਆਪਾਂ ਨੂੰ ਜਦੋਂ ਆਪਾਂ ਜਵਾਨੀ 'ਚ ਹੁੰਨੇ ਉਦੋਂ ਨਹੀਂ ਪਤਾ ਲੱਗਦਾ। ਜਦੋਂ ਆਪਾਂ ਵੱਡੇ ਹੁੰਨੇ ਆ, 35 ਪਲੱਸ ਕਹਿ ਲਓ, 35, 37, 38 ਹਨਾ, ਜਿੱਦਾਂ ਮੈਂ ਵੀ 35 ਪਲੱਸ ਹੀ ਆ, ਮੇਰੀ ਜ਼ਿਆਦਾ ਹੀ ਆ ਉਮਰ, ਕਹਿਣਾ ਦੀਦੀ ਉਮਰ ਦੱਸਦੇ ਆ, ਪਰ ਜਿੱਦਾਂ ਇਹ ਵੀ ਇਹ 40 ਪਲੱਸ ਆ, ਮੈਂ 40 ਤੋਂ ਥੋੜ੍ਹੀ ਜਿਹੀ ਘੱਟ ਆ, ਠੀਕ ਆ। ਤੇ ਇਹ ਨਾ ਆਪਾਂ ਨੂੰ 35 ਪਲੱਸ ਜਦੋਂ ਆਪਾਂ ਹੁੰਨੇ ਆ, ਉਦੋਂ ਆਪਾਂ ਨੂੰ ਇਹ ਚੀਜ਼ਾਂ ਜਿੱਦਾਂ ਮਤਲਬ ਪਤਾ ਲੱਗਦੀਆਂ ਆ ਬਈ ਸਮਝ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਕਈਆਂ ਤੇ ਜ਼ਿੰਮੇਵਾਰੀਆਂ ਪਹਿਲਾਂ ਵੀ ਪੈ ਜਾਂਦੀਆਂ ਆ, ਕਈ ਮਜਬੂਰੀਆਂ ਦੇ ਕਰਕੇ, ਜੇ ਬੰਦਾ ਸਮਝੇ ਤਾਂ। ਤੇ ਮੈਂ ਇਸ ਚੀਜ਼ ਨੂੰ ਹਨਾ ਬੜਾ ਸੋਚਦੀ ਹੁੰਨੀ ਆ ਵੀ ਦੇਖੋ, ਜਿਹੜੀ ਪਹਿਲੀ ਉਮਰ ਹੁੰਦੀ ਆ, ਉਦੋਂ ਬੰਦਾ ਕਿੱਦਾਂ ਉੱਡਿਆ ਫਿਰਦਾ, ਆਹ ਵੀ ਕਰ ਲਵਾਂ, ਉਹ ਵੀ ਕੰਮ ਕਰ ਲਵਾਂ, ਉਹ ਵੀ ਮੇਰਾ ਹੋ ਜਾਵੇ, ਉਹ ਵੀ ਮੇਰਾ ਹੋ ਜਾਵੇ, ਇੱਕ ਤਮਾ ਨਹੀਂ ਖਤਮ ਹੁੰਦੀ, ਤਮਾ ਨਹੀਂ ਖਤਮ ਹੁੰਦੀ ਹੈਗੀ। ਪਰ ਜਦੋਂ ਆਪਾਂ ਹਨਾ ਥੋੜ੍ਹੇ ਜਿਹੇ ਇਸ ਲਾਈਫ ਦੇ ਵਿੱਚ ਵਿਚਰਦੇ ਆ, ਥੋੜ੍ਹਾ ਜਿਹਾ ਵੱਡੇ ਹੁੰਨੇ ਆ, ਤਾਂ ਆਪਣੇ ਘਰੇ ਬਜ਼ੁਰਗ ਹੁੰਦੇ ਸਪੈਸ਼ਲੀ, ਆਪਾਂ ਉਸ ਚੀਜ਼ ਨੂੰ ਦੇਖਦੇ ਆ ਵੀ ਇਹ ਟਾਈਮ ਜਿਹੜਾ ਨਾ, ਇਹ ਸਾਡੇ ਤੇ ਵੀ ਆਉਣਾ ਕਿਸੇ ਰੋਜ਼ ਨੂੰ। ਪਰ ਇਹ ਸਮਝਦਾ ਕੋਈ ਕੋਈ ਆ ਵੀ ਇਹ ਜਿਹੜਾ ਟਾਈਮ ਆ ਨਾ, ਇਹ ਸਾਡੇ ਤੇ ਵੀ ਆਉਣਾ ਆ, ਅਸੀਂ ਵੀ ਇਸ ਟਾਈਮ ਚੋਂ ਨਿਕਲਣਾ ਆ। ਮੰਜੇ ਤੇ ਪੈਣਾ ਬਹੁਤ ਔਖਾ, ਮੰਜੇ ਤੇ ਪਿਆ ਬੰਦਾ ਸਾਂਭਣਾ ਬਹੁਤ ਔਖਾ, ਪਰ ਜੋ ਰੱਬ ਨੂੰ ਮਨਜ਼ੂਰ ਹੈ ਨਾ, ਉਹੋ ਹੀ ਹੁੰਦਾ। ਮੈਂ ਹਰ ਵੇਲੇ ਬਾਬੇ ਅੱਗੇ ਇਹੀ ਅਰਦਾਸ ਕਰਦੀ ਹੁੰਦੀ ਆ ਵੀ ਬਾਬਾ ਜੀ, ਚਲਦੇ ਫਿਰਦੇ ਲੈ ਜਾਈਂ। ਜਿਹੜਾ ਹਨਾ ਚੱਲ ਫਿਰ ਕੇ ਤੁਰੇ ਫਿਰਦੇ ਚਲ ਜਾਣਾ, ਉਹ ਜਿਹੜੀ ਗੱਲ ਹੁੰਦੀ ਉਹ ਹੋਰ ਹੋ ਜਾਂਦੀ ਆ। ਹੁਣ ਪਾਪਾ ਜੀ ਇਹੀ ਕਰਦੇ ਰਹਿੰਦੇ, ਮੈਂ ਤੁਹਾਨੂੰ ਦੁੱਖ ਦਿੰਦਾ, ਪਰ ਚਲੋ ਅਸੀਂ ਹੁਣ ਇੱਦਾਂ ਦੀ ਪੀੜ੍ਹੀ ਆ ਵੀ ਚੱਲ ਅਸੀਂ ਉਹਨਾਂ ਦੇ ਦੁੱਖ ਨੂੰ ਸਮਝਦੇ ਆ ਜਾਂ ਕਿੱਦਾਂ ਵੀ ਆ, ਉਹਨਾਂ ਨੂੰ ਸਾਂਭਦੇ ਵੀ ਆ ਜਿੰਨਾ ਕੁ ਸਾਡੇ ਕੋਲ ਹੁੰਦਾ। ਅਸੀਂ ਬਾਹਲਾ ਨਹੀਂ ਕਹਿੰਦੇ ਅਸੀਂ ਬਹੁਤ ਕਰਦੇ ਇੱਦਾਂ ਸੀ, ਜਿੰਨਾ ਕੁ ਸਾਡੇ ਕੋਲ ਹੁੰਦਾ ਅਸੀਂ ਉਨਾ ਕੁ ਕਰਦੇ ਆ, ਜਿੰਨਾ ਕੁ।
ਹੈ ਨਾ? ਵੱਧ ਚੜ੍ਹ ਕੇ ਨਹੀਂ ਅਸੀਂ ਉਹ ਵੀ ਕਰਦੇ, ਉਹ ਵੀ ਕਰਦੇ, ਹੈ ਨਾ? ਜਿੰਨਾ ਕੁ ਵੀ ਸਾਡੇ ਕੋਲ ਹੁੰਦਾ ਆ। ਅੱਗੇ ਆਉਣ ਵਾਲੀ ਪੀੜ੍ਹੀ ਦਾ ਪਤਾ ਨਹੀਂ ਕੁਛ, ਬਾਕੀ ਹੈ ਨਾ, ਜੋ ਅਸੀਂ ਕਰਦੇ ਹਾਂ, ਉਹ ਸਾਡੇ ਵੱਲ ਸਾਡਾ ਬੱਚਾ ਦੇਖੂਗਾ ਤਾਂ ਉਹ ਵੀ ਉਸ ਹਿਸਾਬ ਨਾਲ ਸਾਨੂੰ ਸ਼ਾਇਦ ਟਰੀਟ ਕਰੇ ਵੀ ਇਹ ਆਪਣੇ ਮਾਂ ਪਿਓ ਦੀ ਕਿੱਦਾਂ ਕੇਅਰ ਕਰਦੇ ਤੇ ਮੈਂ ਵੀ ਇੱਦਾਂ ਹੀ ਉਹਨਾਂ ਨੂੰ ਰੱਖੂੰਗਾ। ਇਹ ਬਹੁਤ ਜ਼ਿਆਦਾ ਇੱਕ ਦੂਜੇ ਦੇ ਦੇਖਣ 'ਤੇ ਪ੍ਰਭਾਵ ਪੈਂਦਾ। ਘਰਾਂ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਆ, ਇਹ ਨਹੀਂ ਗੱਲ ਨੂੰਹ ਸੱਸ 'ਚ, ਮੈਂ ਤੇ ਮੰਮੀ ਵੀ ਲੜ ਪੈਂਦੀਆਂ ਆ, ਇਹ ਨਹੀਂ ਅਸੀਂ ਕਦੀ ਲੜੀਆਂ ਨਹੀਂ ਹੈਗੀਆਂ ਵੀ ਅਸੀਂ ਬਹੁਤ, ਕਈ ਵਾਰ ਨਿੱਕੀ ਨਿੱਕੀ ਮੋਟੀ ਗੱਲ ਤੋਂ ਅਸੀਂ ਵੀ ਲੜ ਲੁੜ ਪਈਦਾ ਆ, ਪਰ ਇੱਦਾਂ ਨਹੀਂ ਲੜੀਦਾ ਵੀ ਮੈਂ ਆਹ ਨਹੀਂ, ਮੈਂ ਉਹ ਨਹੀਂ, ਮੈਂ ਜੋ ਨਹੀਂ, ਹੈ ਨਾ? ਇੱਦਾਂ ਦੀ ਚੀਜ਼ ਨਹੀਂ ਗੀ ਵੀ ਮੈਂ ਅੱਡ ਹੋਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਤੇ ਹੋਰ ਹੁਣ ਮੈਨੂੰ ਸਮਝ ਨਹੀਂ ਲੱਗਦੀ ਮੈਂ ਤੁਹਾਡੇ ਨਾਲ ਕੀ ਗੱਲਾਂ ਕਰੀਆਂ। ਬਾਕੀ ਆਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਨਾ, ਇਹ ਮੈਂ ਜਿਹੜੀਆਂ ਹੱਡ ਬੀਤੀਆਂ ਕਹਿ ਲਓ, ਆਪਣੇ ਨਾਲ ਬੀਤੀਆਂ ਗੱਲਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਆ ਇਹ। ਵੀ ਸ਼ਾਇਦ ਤੁਹਾਨੂੰ ਪਰ ਲੱਗਣਾ ਕੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਡੀ ਲਾਈਫ ਬਾਰੇ ਜਾਣਦੇ ਆ, ਹੈ ਨਾ, ਵੀ ਅਸੀਂ ਕਿੱਦਾਂ ਦੇ ਆ, ਜਾਂ ਅਸੀਂ ਵਲੌਗ ਦੇ ਵਿੱਚ ਅਸੀਂ ਜੋ ਵਲੌਗ ਦੇ ਵਿੱਚ ਹੀ ਆ, ਅਸੀਂ ਉਹੋ ਹੀ ਬਾਹਰ ਆ। ਤੁਸੀਂ ਜਿਹੜੇ ਵੀ ਸਾਡੇ ਵਲੌਗ ਦੇਖਦੇ ਆ, ਅੱਜ ਵਲੌਗ ਸਿਰਫ ਮੈਂ ਹੀ ਬਣਾਉਂਦੀ ਪਈ ਆ, ਕਿਉਂਕਿ ਹੁਣੇ ਹੀ ਉੱਠੇ ਆ ਤੇ ਅੱਜ ਅਸੀਂ ਵਲੌਗ ਇਹ ਪਾਉਣਾ ਹੀ ਪਾਉਣਾ ਆ ਤੇ ਸਵੇਰ ਦੇ 8:30 ਹੋ ਚੱਲੇ ਆ। ਮੈਂ ਕਿਹਾ ਵੀ ਚੱਲ 4-5 ਦਿਨ ਹੋ ਗਏ ਆ, ਵੀ ਕਾਫੀ ਟਾਈਮ ਹੋ ਗਿਆ ਆ, ਚਾਰ ਪੈਸੇ ਵੱਟ ਲਈਏ, ਥੋੜ੍ਹੇ ਬਹੁਤੇ ਹੋਣਗੇ ਹੀ, ਕੁਛ ਨਾ ਕੁਛ ਤਾਂ ਆਊਗਾ ਹੀ। ਤੇ ਅਸੀਂ ਆਪਣੀ ਲਾਈਫ ਦੇ ਵਿੱਚ ਬਸ ਇੱਕ ਸਾਡਾ ਗੋਲ ਆ ਵੀ ਇੱਕ ਗੱਲ ਹੋਰ ਸੱਚ, ਹਾਏ ਵਲੌਗ ਲੰਬਾ ਹੋ ਜਾਣਾ, ਮੈਂ ਲੰਬਾ ਨਹੀਂ ਵਲੌਗ ਬਾਹਲਾ ਕਰਨਾ ਚਾਹੁੰਦੀ ਹੈਗੀ। ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਜਿਹੜੇ ਆਪਣੇ ਬੱਚੇ ਆ, ਆਪਾਂ ਆਪਣੇ ਬੱਚਿਆਂ ਨੂੰ ਹਮੇਸ਼ਾ ਇਹ ਦੱਸਦੇ ਆ ਵੀ ਤੁਸੀਂ ਪੜ੍ਹੋ, ਹੈ ਨਾ? ਪਰ ਮੇਰੀ ਸੋਚਣੀ ਇਹ ਆ ਵੀ ਬੱਚੇ ਨੂੰ ਪੜ੍ਹਾਉਣ ਦੇ ਨਾਲ ਨਾਲ ਕੋਈ ਸਕਿੱਲ ਜ਼ਰੂਰ ਸਿਖਾਓ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚੇ ਨੂੰ ਪੜ੍ਹਾਉਣਾ ਤਾਂ ਜ਼ਰੂਰੀ ਹੈਗਾ ਹੀ ਹੈਗਾ ਆ, ਪਰ ਉਹਦੇ ਨਾਲ ਨਾਲ ਉਹਨੂੰ ਕੋਈ ਕੰਮ ਵੀ ਸਿਖਾਉਣਾ ਜ਼ਰੂਰੀ ਆ। ਜਿੱਦਾਂ ਹੁਣ ਅਸੀਂ ਖੂਹ 'ਤੇ ਪੱਠੇ ਪਾ ਲੈਂਦੇ ਸੀ, ਹੁਣ ਇਹਨਾਂ ਨੇ ਵੀ ਬੀਏ ਗ੍ਰੈਜੂਏਸ਼ਨ ਕੀਤੀ ਸੀ ਤੇ ਕਿਸੇ ਕੰਮ ਤਾਂ ਆਈ ਨਹੀਂ ਪੜ੍ਹਾਈ। ਜੇ ਗੱਲ ਕਰੀਏ, ਪੜ੍ਹਾਈ ਕਈ ਤਰ੍ਹਾਂ ਦੀ ਕੰਮ ਆਉਂਦੀ ਆ, ਹੈ ਨਾ? ਕਈ ਤਰ੍ਹਾਂ ਦੀ ਕੰਮ ਆਉਂਦੀ, ਜਿੱਦਾਂ ਮਤਲਬ ਹੁਣ ਕਮਰਸ ਹੋ ਗਿਆ, ਨਾਨ ਮੈਡੀਕਲ, ਮੈਡੀਕਲ ਹੋ ਗਿਆ। ਹੁਣ ਹੈਰੀ ਨੂੰ ਅਸੀਂ ਜ਼ਿਆਦਾਤਰ ਇਹੀ ਕਹਿੰਦੇ ਹੁੰਦੇ ਆ ਵੀ ਚੱਲ ਮਤਲਬ ਤੂੰ ਪੜ੍ਹ ਲਾ ਤੇ ਗਾਂਹ ਤੇਰਾ ਕੁਛ ਨਾ ਕੁਛ ਸੈਟਿੰਗ ਹੋ ਜਾਊਗੀ, ਕਿਉਂਕਿ ਅੱਜ ਕੱਲ੍ਹ ਫਿਊਚਰ ਬੱਚੇ ਦਾ ਖੂਹਾਂ 'ਤੇ ਹੈ ਨਹੀਂ। ਖੂਹਾਂ 'ਤੇ ਇਹ ਆ ਵੀ ਜਿੱਦਾਂ ਹੁਣ ਆਪ ਪੱਠੇ ਪਾਏ ਤੇ ਗਾਂਹ ਨਿਆਣੇ ਵੀ ਪੱਠੇ ਪਾਉਣ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਨਾ, ਉਹ ਪੱਠੇ ਪਾ ਕੇ ਖੁਸ਼ ਹੀ ਨਹੀਂ ਹੈਗੇ ਵੀ ਅਸੀਂ ਵੀ ਪੱਠੇ ਪਾਈਏ, ਅਸੀਂ ਵੀ ਗੋਹਾ ਚੁੱਕੀਏ। ਉਹ ਚਾਹੁੰਦੇ ਆ ਆਪਣੀ ਲਗਜ਼ਰੀ ਸਟਾਈਲ ਟਾਈਪ, ਜਿੱਦਾਂ ਹੈ ਨਾ ਵੀ ਅਸੀਂ ਕੋਈ ਕੰਮ ਕਰੀਏ। ਹੁਣ ਇੱਕ ਗੱਲ ਹੋਰ ਆ, ਹੁਣ ਇੱਥੇ ਪੱਠੇ ਪਾਉਂਦੇ ਆ, ਇੱਥੇ ਤਾਂ ਸਮਝ ਕੇ ਆਪ ਕੰਮ ਕਰ, ਜਿਹੜੇ ਲੋਕੀ ਬਾਹਰ ਜਾਂਦੇ, ਬੱਚਿਆਂ ਨੂੰ ਭੇਜਦੇ ਆ, ਹੁਣ ਕਈਆਂ ਦੇ ਬੱਚੇ ਪਲੱਸ 2 ਕਰ ਕਰਕੇ ਤੇ ਬਾਹਰ ਚਲੇ ਗਏ ਆ, ਬਾਹਰ ਜਾ ਕੇ ਉਹਨਾਂ ਨੂੰ ਕੋਈ ਕੰਮ ਹੀ ਨਹੀਂ ਆਉਂਦਾ।
ਖਾਣ ਪੀਣ ਦਾ ਪ੍ਰੋਗਰਾਮ ਜਿਹੜਾ ਹੁੰਦਾ ਨਾ, ਰੋਟੀ ਪਾਣੀ, ਚਾਹ ਪਾਣੀ, ਕੁੜੀਆਂ ਨੂੰ ਸਿੱਖਣਾ ਚਾਹੀਦਾ ਤੇ ਕੁੜੀਆਂ ਦੇ ਨਾਲ ਨਾਲ ਮੁੰਡਿਆਂ ਨੂੰ ਵੀ ਸਿੱਖਣਾ ਚਾਹੀਦਾ ਹੈ। ਕਿਉਂਕਿ ਜਦੋਂ ਆਪਾਂ ਆਪਣਾ ਖਾਣ ਪੀਣ ਆਪਣੇ ਜੋਗਾ ਵੀ ਨਹੀਂ ਬਣਾ ਸਕਦੇ ਤੇ ਆਪਾਂ ਕਿਸੇ ਲਈ ਕੀ ਕਰ ਦੇਵਾਂਗੇ, ਹੈ ਨਾ? ਜਦੋਂ ਕੁੜੀਆਂ ਰੋਟੀ ਪਾਣੀ ਇੱਥੋਂ ਸਿੱਖ ਕੇ ਨਹੀਂ ਜਾਂਦੀਆਂ, ਉੱਧਰ ਫਿਰ ਬਾਹਰੋਂ ਖਾਣੇ, ਉਹ ਵੀ ਖਰਚਾ ਹੀ ਵੱਧਦਾ। ਆਪ ਚੀਜ਼ ਬਣਾਓ, ਆਪ ਖਾਓ। ਮੈਂ ਤਾਂ ਇਹ ਕਹਿੰਦੀ ਵੀ ਮੁੰਡੇ ਵੀ ਆਪ ਖਾਣਾ ਪੀਣਾ ਆਪਣਾ ਜਿਹੜਾ ਨਾ ਬਣਾਉਣ, ਖਾਣਾ ਪੀਣਾ ਬਣਾ ਕੇ ਆਪਣਾ ਆਪ ਖਾਣ ਬਾਹਰ ਵੀ। ਇਹ ਹੁਣ ਮੈਂ ਖੁਦ ਹੈਰੀ ਨੂੰ ਬਹੁਤ ਮਤਲਬ ਕਰਦੀ ਹੁੰਦੀ ਆ। ਹੈਰੀ ਨੂੰ ਉਹਦਾ ਇੰਟਰਸਟ ਹੈਗਾ ਕੁਕਿੰਗ ਦੇ ਵਿੱਚ, ਚਾਹ ਪਾਣੀ ਸੋਹਣੀ ਬਣਾ ਲੈਂਦਾ, ਰੋਟੀ ਵੀ ਸੋਹਣੀ ਬਣਾ ਲੈਂਦਾ। ਤੇ ਮੈਂ ਇਹ ਕਹਿੰਦੀ ਹੁੰਦੀ ਆ ਵੀ ਨਿਆਣਿਆਂ ਨੂੰ ਇਹ ਚੀਜ਼ਾਂ ਆਉਣੀਆਂ ਜ਼ਰੂਰੀ ਆ, ਸਪੈਸ਼ਲੀ ਕੁੜੀਆਂ ਹੀ ਨਹੀਂ, ਮੁੰਡੇ ਵੀ, ਮੁੰਡਿਆਂ ਨੂੰ ਵੀ ਇਹ ਚੀਜ਼ਾਂ ਆਉਣੀਆਂ ਜ਼ਰੂਰੀ ਆ। ਉਹਨਾਂ ਨੂੰ ਵੀ ਘਰ ਦਾ ਕੰਮ, ਖਾਣਾ ਪੀਣਾ ਸਪੈਸ਼ਲੀ, ਤੇ ਇੱਕ ਆਪਣੀ ਸਫਾਈ, ਆਪਣੇ ਕਮਰੇ ਦੀ ਸਫਾਈ, ਆਪਣਾ ਜਿੱਥੇ ਤੁਸੀਂ ਰਹਿੰਦੇ ਆ ਉਸ ਚੀਜ਼ ਨੂੰ ਲੈ ਕੇ, ਤੇ ਉਹ ਚੀਜ਼ ਜ਼ਰੂਰ ਮੁੰਡਿਆਂ ਨੂੰ ਵੀ ਆਪਣੇ ਆਉਣੀ ਚਾਹੀਦੀ ਆ, ਉਹਦੇ ਮਾਂ ਪਿਓ ਨੂੰ ਉਹ ਵੀ ਸਿਖਾਉਣੀ ਚਾਹੀਦੀ ਆ। ਕਈਆਂ ਦੇ ਘਰ ਦੇ ਵਿੱਚ ਇੱਦਾਂ ਦਾ ਮਾਹੌਲ ਹੁੰਦਾ, ਲੈ ਇਹ ਤਾਂ ਮੁੰਡਾ ਆ, ਲੈ ਇਹਨੇ ਉੱਥੇ ਰੋਟੀਆਂ ਬਣਾਉਣੀਆਂ, ਇਹਨੇ ਫਲਾਨਾ ਕਰਨਾ। ਪਰ ਜਦੋਂ ਹੁਣ ਉਹੀ ਬੱਚੇ ਆਪਣੇ ਬਾਹਰ ਜਾਂਦੇ ਆ ਤਾਂ ਆਪਾਂ ਫੇਰ ਮੂੰਹ ਅੱਡ ਕੇ ਉੱਧਰ ਦੇਖਦੇ ਹਾਂ, ਆਏ ਹਾਏ, ਹੁਣ ਸਾਡਾ ਬੱਚਾ ਕੀ ਖਾਊਗਾ, ਹਾਏ ਤੂੰ ਬਾਹਰੋਂ ਹੀ ਖਾਂਦਾ ਆ, ਬਰਗਰ ਹੀ ਖਾਈ ਜਾਂਦਾ, ਪੀਜ਼ਾ ਹੀ ਖਾਈ ਜਾਂਦਾ। ਜਦ ਕਿ ਉਹਨੂੰ ਜੇ ਤੁਸੀਂ ਆਪਣੇ ਕੋਲੋਂ ਖੁਦ ਤੋਂ ਕੋਈ ਸਕਿੱਲ ਦਿੱਤਾ ਹੋਊਗਾ ਵੀ ਉਹ ਇਕੱਲੀ ਮੈਗੀ ਬਣਾ ਕੇ ਖਾਣਾ ਨਹੀਂ ਤੂੰ ਖਾਣਾ ਹੁੰਦਾ, ਰੋਟੀ ਵੀ ਆਉਣੀ ਚਾਹੀਦੀ, ਸਬਜ਼ੀ ਵੀ ਆਉਣੀ ਚਾਹੀਦੀ ਆ, ਥੋੜ੍ਹਾ ਬਹੁਤਾ ਕੰਮ ਆਪਣੇ ਮੁੰਡਿਆਂ ਨੂੰ ਵੀ ਆਉਣਾ ਚਾਹੀਦਾ ਆ। ਹਮੇਸ਼ਾ ਕੁੜੀਆਂ ਨੂੰ ਨਹੀਂ ਕਹਿਣਾ ਚਾਹੀਦਾ ਵੀ ਕੁੜੀ ਨੂੰ ਹੀ ਕੰਮ ਆਉਣਾ ਚਾਹੀਦਾ, ਪਰ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਕੁੜੀਆਂ ਨੂੰ ਕੰਮ ਨਹੀਂ ਆਉਂਦਾ। 100 ਦੇ ਵਿੱਚੋਂ ਮੇਰੇ ਹਿਸਾਬ ਦੇ ਨਾਲ ਆਪਣੇ 60-70% ਕੁੜੀਆਂ ਇੱਦਾਂ ਦੀਆਂ ਹੀ ਆ ਜਿਨ੍ਹਾਂ ਨੂੰ ਰੋਟੀ ਪਾਣੀ ਦਾ ਸਿਸਟਮ ਹਾਲੇ ਪਤਾ ਹੀ ਨਹੀਂ ਹੈਗਾ, ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ। ਇਹ ਚੀਜ਼ਾਂ ਆ। ਹੋਰ ਬਲੌਗ ਤੇ ਇਹ ਤਾਂ ਗੱਲਾਂ ਹੀ ਨਹੀਂ ਕਰਨੋਂ ਹਟਦੀ ਹੈਗੀ, ਪਰ ਗੱਲ ਇੱਦਾਂ ਆ ਵੀ ਹੁਣ ਇੱਕ ਗੱਲ ਮੇਰੀ ਜ਼ਰੂਰ ਦੱਸਿਓ ਤੁਸੀਂ, ਆਹ ਜਿੰਨੀਆਂ ਗੱਲਾਂ ਮੈਂ ਕੀਤੀਆਂ, ਇਹਦਾ ਕੋਈ ਤਰਕ ਹੈਗਾ ਤੁਹਾਡੇ ਕੋਲ? ਮਤਲਬ ਵੀ ਤੁਹਾਨੂੰ ਸਮਝ ਵੀ ਲੱਗੀਆਂ ਵੀ ਮੈਂ ਕੋਈ ਗੱਲ ਕੀਤੀ ਆ, ਕਿ ਤੁਹਾਨੂੰ ਲੱਗਦਾ ਵੀ ਮੈਂ ਵੈਸੇ ਐਵੇਂ ਹੀ ਬੋਲੀ ਜਾਂਦੀ ਆ? ਇਹ ਜ਼ਰੂਰ ਮੈਨੂੰ ਦੱਸਿਓ। ਅੱਜ ਦਾ ਬਲੌਗ ਮੈਂ ਹੀ ਮਤਲਬ ਇੱਕ ਹਿਸਾਬ ਨਾਲ ਸ਼ੁਰੂ ਕੀਤਾ, ਥੋੜ੍ਹੀਆਂ ਜਿਹੀਆਂ ਕਲਿੱਪਾਂ ਇਹਨਾਂ ਦੀਆਂ ਆਈਆਂ ਤੇ ਮੈਂ ਹੀ ਹੁਣ ਇਹ ਬਲੌਗ ਖਤਮ ਕਰਨ ਲੱਗੀ ਹਾਂ। ਤੇ ਤੁਸੀਂ ਜ਼ਰੂਰ ਪਲੀਜ਼ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੀਆਂ ਮਾਤਾਵਾਂ ਸਾਰੀਆਂ ਮੈਨੂੰ ਜ਼ਰੂਰ ਦੱਸਿਓ ਵੀ ਆਹ ਜਿਹੜੀਆਂ ਗੱਲਾਂ ਮੈਂ ਕੀਤੀਆਂ, ਇਹ ਕਿਸੇ ਨਾ ਕਿਸੇ ਮਤਲਬ ਮੋਟਿਵ ਤੇ ਨਿਕਲਦੀਆਂ ਕਿ ਨਹੀਂ ਨਿਕਲਦੀਆਂ, ਕਿਉਂਕਿ ਜਿਹੜੀਆਂ ਗੱਲਾਂ ਕੀਤੀਆਂ ਖੁਦ ਅਸੀਂ ਵਿਚਰੇ ਹੋਏ ਹਾਂ।
ਅਸੀਂ ਸ਼ੁਰੂ ਤੋਂ ਨਿੱਕੇ ਹੁੰਦਿਆਂ ਨੇ ਸਾਨੂੰ ਤਾਂ ਸਾਡੇ ਮਾਂ ਪਿਓ ਨੇ ਰੋਟੀ ਪਾਣੀ ਵਧੀਆ ਸਿਖਾਇਆ ਪਕਾਉਣਾ। ਛੇਵੀਂ ਕਲਾਸ ਦੇ ਵਿੱਚ ਹੀ ਅਸੀਂ ਦਾਲਾਂ, ਸਬਜ਼ੀਆਂ, ਰੋਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਤੇ ਅੱਜ ਕੱਲ੍ਹ ਦੇ ਛੇਵੀਂ ਦੇ ਬੱਚੇ ਤੁਸੀਂ ਦੇਖ ਲਿਓ ਜਾ ਕੇ, ਸਿਸਟਮ ਇੱਦਾਂ ਦਾ ਸੀਗਾ। ਉਦੋਂ ਇਹ ਮਾਹੌਲ ਸੀਗਾ, ਘਰ ਦੇ ਵਿੱਚ ਕੰਮ ਸਾਰੇ ਰਲ ਕੇ ਕਰਦੇ ਹੁੰਦੇ ਸੀ। ਜਿਹੜੀ ਸਾਡੀ ਫੈਮਿਲੀ ਸੀ ਨਾ, ਜੁਆਇੰਟ ਫੈਮਿਲੀ ਸੀਗੀ। ਤੇ ਮੈਂ ਕਦੀ ਕਦੀ ਆਪਣੇ ਮੰਮੀ ਡੈਡੀ ਹੁਣਾਂ ਕੋਲ ਰਹਿੰਦੀ ਸੀ, ਕਦੀ ਕਦੀ ਮੈਂ ਆਪਣੇ ਤਾਇਆ ਤਾਈ ਜੀ ਹੁਣਾਂ ਕੋਲ ਰਹਿੰਦੀ ਸੀ। ਉਹ ਮੁੱਲਾਂਪੁਰ ਰਹਿੰਦੇ ਹੁੰਦੇ ਸੀ, ਮੁੱਲਾਂਪੁਰ ਦਾਖਾ, ਸ਼ਾਇਦ ਤੁਹਾਨੂੰ ਪਤਾ ਹੀ ਹੋਣਾ ਕਈਆਂ ਨੇ ਜਿਨ੍ਹਾਂ ਨੇ ਬਲੌਗ ਦੇਖਣਾ। ਮੈਂ ਉੱਥੇ ਵੀ ਰਹੀ ਹਾਂ ਤੇ ਉਹਨਾਂ ਦੇ ਵਿੱਚ ਮੈਂ ਤਾਇਆ ਤਾਈ ਹੁਣਾਂ ਦੇ ਕੋਲ ਉੱਥੇ ਵੀ ਰਹਿੰਦੀ ਰਹੀ ਹਾਂ। ਤੇ ਕੰਮ ਨੂੰ ਆਪਾਂ ਨੂੰ ਪੂਰਾ ਉਹਨਾਂ ਨੇ ਚੰਡਿਆ ਆ। ਕੰਮ ਆਪਾਂ ਜਿੱਦਾਂ ਝਾੜੂ, ਪੋਚਾ, ਰੋਟੀ, ਦਾਲ, ਸਬਜ਼ੀ, ਸਾਰਾ ਕੁਛ ਹੀ ਘਰਾਂ ਤੋਂ ਸਿੱਖ ਕੇ ਆਏ ਹਾਂ। ਤੇ ਕੁਛ ਚੀਜ਼ਾਂ ਹਾਲੇ ਤੱਕ ਵੀ ਜਿਹੜੀਆਂ ਨਹੀਂ ਵੀ ਆਉਂਦੀਆਂ ਜਾਂ ਕਿੱਦਾਂ ਵੀ, ਉਹ ਇੱਥੇ ਮੈਨੂੰ ਮੰਮੀ ਨੇ ਵੀ ਸਿਖਾਈਆਂ, ਮੇਰੀ ਸੱਸ ਨੇ, ਉਹਨਾਂ ਨੇ ਵੀ ਸਿਖਾਈਆਂ ਵੀ ਆਹ ਨਹੀਂ ਇੱਦਾਂ, ਇੱਦਾਂ ਕਰਨਾ, ਇੱਦਾਂ ਕਰਨਾ। ਕਿਉਂਕਿ ਜਦੋਂ ਆਪਾਂ ਨਵੀਂ ਥਾਂ ਜਾਂਦੇ ਹਾਂ, ਉੱਥੇ ਨਵੀਆਂ ਚੀਜ਼ਾਂ, ਨਵਾਂ ਸਿਸਟਮ ਜਿਹਾ ਹੋ ਜਾਂਦਾ ਆ, ਨਵਾਂ ਕੰਮ ਹੋ ਜਾਂਦਾ ਵੀ ਆਹ ਨਹੀਂ ਇੱਥੇ ਇੱਦਾਂ ਬਣਾਉਣਾ, ਇੱਥੇ ਇੱਦਾਂ ਕਰਨਾ, ਹੈ ਨਾ। ਤੇ ਇੱਕ ਗੱਲ ਹੋਰ, ਹੁਣ ਮੈਂ ਬਾਏ ਕਰਦੀ ਹਾਂ, ਬਹੁਤ ਹੀ ਜ਼ਿਆਦਾ ਬਲੌਗ ਵੱਡਾ ਹੋਈ ਜਾਂਦਾ। ਤੇ ਮੈਂ ਨਾ, ਮੈਂ ਆਪਣੀ ਤੁਹਾਨੂੰ ਆਹ ਸਕਿਨ ਦਾ ਦੱਸਣਾ ਸੀ, ਮੇਰਾ ਇੰਨਾ ਕੁ ਜ਼ਿਆਦਾ ਫੇਸ ਖਰਾਬ ਹੋ ਗਿਆ ਸੀ ਤੇ ਮੈਂ ਇਹਦੇ ਬਾਰੇ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਮੇਰਾ ਜਿਹੜਾ ਫੇਸ ਆ ਉਹ ਕਿੱਦਾਂ ਠੀਕ ਹੋਇਆ। ਤੁਸੀਂ ਆਹ ਦੇਖਿਓ ਮੇਰਾ ਮਾੜਾ, ਹਾਲੇ ਤਾਂ ਮੈਂ ਮੂੰਹ ਸਿਰਫ ਪਾਣੀ ਦੇ ਨਾਲ ਮਾੜਾ ਜਿਹਾ ਧੋਤਾ ਹੈ, ਮੈਂ ਹੋਰ ਕੁਛ ਨਹੀਂ ਲਾਇਆ। ਆਹ ਦੇਖਿਓ, ਇਹ ਮੈਂ ਤੁਹਾਨੂੰ ਦੱਸੂੰਗੀ ਵੀ ਮੈਂ ਆਪਣੀ ਸਕਿਨ ਰੂਟੀਨ ਜਾਂ ਮੇਰਾ ਸਕਿਨ ਟਰੀਟਮੈਂਟ ਮੈਂ ਸਿਰਫ ਪਾਣੀ ਨਾਲ ਵਾਸ਼ ਕੀਤਾ ਆ। ਤੇ ਮੈਨੂੰ ਕਈਆਂ ਭੈਣਾਂ ਨੇ ਮੈਨੂੰ ਕਿੰਨੀ ਵਾਰੀ ਪੁੱਛਿਆ ਵੀ ਤੁਸੀਂ ਦੀਦੀ ਕੀ ਲਾਉਂਦੇ ਆ, ਤੁਹਾਡੇ ਫੇਸ ਤੇ ਗਲੋ ਰਹਿੰਦਾ, ਸਾਫ਼ ਰਹਿੰਦਾ। ਆ ਮੈਂ ਵਿਦਆਊਟ ਫਿਲਟਰ ਆ ਤੇ ਮੈਂ ਕੋਈ ਫਿਲਟਰ ਨਹੀਂ ਲਾਇਆ ਹੈਗਾ। ਤੇ ਕਈ ਵਿੱਚ ਕਹਿ ਦਿੰਦੇ ਫਿਲਟਰ, ਹਾਂ ਜਦੋਂ ਅਸੀਂ ਵੀਡੀਓ ਬਣਾਈ ਦੀ ਆ ਉਦੋਂ ਮਾੜਾ ਜਿਹਾ ਫਿਲਟਰ ਲਾ ਲਈਦਾ ਆ ਵੀ ਥੋੜ੍ਹਾ ਜਿਹਾ ਸਾਫ਼ ਜਿਹਾ ਹੋਰ ਲੱਗੇ ਆ ਨਾ, ਜਿੱਦਾਂ ਇੱਕ ਹੁੰਦਾ ਆ ਚਮਕ ਜਿਹੀ ਆ ਜਾਵੇ ਹੋਰ ਇੱਕ। ਪਰ ਆ ਮੇਰਾ ਫੇਸ ਜਿਹੜਾ ਮੇਰਾ ਓਰੀਜਨਲ ਫੇਸ ਆ ਤੇ ਮੈਂ ਕਦੀ ਵੀ ਕੁਛ ਇੱਦਾਂ ਦਾ ਅਪਲਾਈ ਨਹੀਂ ਕਰਦੀ ਹੁੰਦੀ। ਤੇ ਬਾਕੀ ਮੈਂ ਤੁਹਾਨੂੰ ਇੱਕ ਬਲੌਗ ਜ਼ਰੂਰ ਬਣਾਉਂਗੀ ਜਿਹਦੇ ਵਿੱਚ ਮੈਂ ਆਪਣਾ ਸਕਿਨ ਟਰੀਟਮੈਂਟ ਤੇ ਸਕਿਨ, ਮੈਂ ਮਤਲਬ ਮੇਰਾ ਇੰਨਾ ਫੇਸ ਖਰਾਬ ਹੋ ਚੁੱਕਾ ਸੀ, ਮੈਂ ਸਾਈਡ ਤੇ ਉਹਦੀ ਫੋਟੋ ਵੀ ਲਾ ਕੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਆਹ ਕਿੱਦਾਂ ਵੀ ਮਤਲਬ ਮੇਰਾ ਫੇਸ ਕੀ ਹੋ ਗਿਆ ਆ। ਠੀਕ ਆ, ਹੁਣ ਚਲੋ ਠੀਕ ਆ, ਓਕੇ ਬਾਏ ਆ। ਚੰਗਾ, ਚੜ੍ਹਦੀ ਕਲਾ 'ਚ, ਸੰਘਾ ਸਾਹਿਬ ਹੁਣਾਂ ਵਾਂਗੂ ਚੜ੍ਹਦੀ ਕਲਾ 'ਚ ਰਹੋ। ਰੱਬ ਪਰਮਾਤਮਾ ਤੁਹਾਡੇ ਸਾਰੇ ਪਰਿਵਾਰ ਤੇ ਖੁਸ਼ੀਆਂ ਖੇੜੇ ਰੱਖੇ ਤੇ ਤੁਹਾਡੇ ਲੰਬੀ ਲੰਬੀ ਉਮਰ ਕਰੇ। ਬਾਏ।